ਜਿਵੇਂ ਤੁਹਾਨੂੰ ਪਤਾ ਹੀ ਹੈ ਦੋਸਤੋ ਵੀ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਆਪਾਂ ਬਾਜ਼ਾਰ ਦੇ ਵਿੱਚੋਂ ਪੈਂਟ ਸ਼ਰਟ ਲਵਾਂਗੇ, ਫਿਰ ਸਿਲਾਈ ਕਰਵਾਵਾਂਗੇ। ਤੁਹਾਨੂੰ ਬ੍ਰਾਂਡ ਕੰਪਨੀਆਂ ਦੀ ਵਧੀਆ ਸ਼ਰਟ ਇੱਥੇ ਆ ਲਓ। ਜਿਹੜੀ ਸ਼ਰਟ ਬਾਜ਼ਾਰ ਦੇ ਵਿੱਚ ਸਿਲਾਈ ਕਰਾ ਕੇ ਪੰਦਰਾਂ ਸੋਲਾਂ ਸੌ ਦੀ ਪੈਂਦੀ ਹੈ, ਇੱਥੇ ਤੁਹਾਨੂੰ ਸਿਰਫ ਅੱਠ ਸੌ ਰੁਪਏ ਦੀ ਮਿਲੂਗੀ। ਜਿਹੜਾ ਮਰਜ਼ੀ ਰੰਗ ਲੈ ਲਿਓ, ਜਿਹੜਾ ਮਰਜ਼ੀ ਸਾਈਜ਼ ਲੈ ਲਿਓ, ਇਹਨਾਂ ਕੋਲ ਹਰੇਕ ਰੰਗ ਹਰੇਕ ਡਿਜ਼ਾਈਨ ਪਿਆ। ਥੱਲੇ ਸਟਾਕ ਦਿਖਾ ਦਈਏ। ਆ ਲਓ ਜੀ, ਸਾਰਾ ਸਟਾਕ ਇਹਨਾਂ ਕੋਲ ਹਾਜ਼ਰ ਹੈ। ਉਸ ਤੋਂ ਬਾਅਦ ਆ ਲਓ, ਆਹ ਲੇਡੀਜ਼ ਕੁੜਤੇ ਆ ਗਏ ਜੀ, ਨਾਲ ਆਹ ਸਟਾਲ ਹੈ, ਪਲਾਜ਼ੋ ਹੈ, ਪੂਰਾ ਸੂਟ ਹੈ। ਆ ਲਓ, ਇਹ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਮਿਲੂਗਾ। ਜਿਹੜਾ ਮਰਜ਼ੀ ਸਮਾਨ ਲੈ ਲਓ ਸ਼ੋਰੂਮ ਦੇ ਵਿੱਚੋਂ, ਹਾਫ ਰੇਟ ਕਰ ਦਿੱਤੇ ਨੇ ਐਂਡ ਆਫ ਸੀਜ਼ਨ ਦੇ ਵਿੱਚ। ਤੁਹਾਨੂੰ ਦਿਖਾ ਦਿੰਨੇ ਜੀ ਲੋਅਰ। ਆ ਲਓ, ਆ ਦੇਖੋ ਲੋਅਰ, ਬ੍ਰਾਂਡ ਕੰਪਨੀ ਦਾ ਲੋਅਰ ਹੋਊਗਾ। ਇਹ ਵੀ ਤੁਹਾਨੂੰ ਜਿੰਨਾ ਪ੍ਰਿੰਟ ਹੋਊਗਾ ਉਦੋਂ ਅੱਧੇ ਰੇਟ 'ਚ ਮਿਲੂਗਾ। ਰੰਗ ਜਿਹੜੇ ਹੋਣਗੇ ਲੋਅਰ ਦੇ ਵਿੱਚ, ਗ੍ਰੀਨ ਲੈ ਲਓ, ਨੇਵੀ ਲੈ ਲਓ, ਰੈੱਡ ਲੈ ਲਓ, ਜੈਡ ਬਲੈਕ ਲੈ ਲਓ, ਗ੍ਰੇ ਲੈ ਲਓ, ਜਿਹੜਾ ਮਰਜ਼ੀ ਰੰਗ। ਤਾਂ ਬਾਈ ਜੀ ਲੋਅਰ ਜੋ ਤੁਸੀਂ ਇੱਥੇ ਆ ਕੇ ਦੇਖੋਗੇ ਨਾ, ਆ ਲਓ, ਇਹ ਲੋਅਰ ਹੈ, ਮਾਈਨਸ ਡਿਗਰੀ ਦੇ ਵਿੱਚ ਵੀ ਕੰਮ ਕਰਨ ਵਾਲਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਤੁਸੀਂ ਆਲ ਇੰਡੀਆ ਦੇ ਵਿੱਚ ਵੀ ਕੋਰੀਅਰ ਕਰਵਾ ਸਕਦੇ ਹੋ, ਕੋਰੀਅਰ ਕਰਨ ਦਾ ਵੀ ਪੂਰਾ ਪ੍ਰਬੰਧ ਹੈ। ਆ ਲਓ ਸਵੈਟ ਸ਼ਰਟਾਂ, ਹੁੱਡੀਆਂ, ਆ ਲਓ ਮੇਲਾ ਲਾ ਦਿੱਤਾ, ਲੁੱਟ ਪਾ ਦਿੱਤੀ ਹੈ। ਜਣਕਾ ਕਹਿੰਦਾ ਲੁੱਟ ਕੇ ਲੈ ਜਾਓ ਜਿੰਨਾ ਲੁੱਟ ਕੇ ਲੈ ਜਾਣਾ, ਹੁਣ ਮੌਕਾ ਹੈ। ਤਾਂ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜੀ ਹੁਣ ਇਕੱਤੀ ਮਾਰਚ ਤੱਕ। ਆ ਲਓ ਟਰੈਕ ਸੂਟ, ਆਹ ਟਰੈਕ ਸੂਟ ਗੱਲ ਕਰੀਏ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਘੱਟੋ ਘੱਟ, ਪੂਰਾ ਟਰੈਕ ਸੂਟ ਨਾਲ ਲੋਅਰ ਹੈ। ਇਹ ਵੀ ਤੁਹਾਨੂੰ ਇੱਥੇ ਹਾਫ ਰੇਟ ਦੇ ਵਿੱਚ ਹਜ਼ਾਰ ਰੁਪਏ ਦਾ ਮਿਲੂਗਾ। ਆ ਲਓ ਰੰਗ, ਆ ਲਓ ਤੁਹਾਨੂੰ ਰੰਗ ਦਿਖਾਈਏ। ਆ ਲਓ ਜਿਹੜਾ ਮਰਜ਼ੀ ਰੰਗ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲਓ ਟਰੈਕ ਸੂਟ ਦੇ ਵਿੱਚ। ਇਸ ਦੇ ਨਾਲ ਤੁਹਾਨੂੰ ਆਹ ਜਿਹੜੇ ਬਲੇਜ਼ਰ ਹੈ, ਜੇ ਬਾਜ਼ਾਰ ਦੀ ਸਿਲਾਈ ਦੀ ਗੱਲ ਕਰੀਏ ਬਲੇਜ਼ਰ ਦੀ, ਤਾਂ ਤਿੰਨ ਹਜ਼ਾਰ ਰੁਪਏ ਸਿਲਾਈ ਸਿਲਾਈ ਹੈ ਬਾਈ ਜੀ, ਸਿਲਾਈ ਸਿਲਾਈ। ਤੁਸੀਂ ਵਿਆਹ ਤੇ ਜਾਣਾ ਹੈ, ਰਿਸ਼ਤੇਦਾਰੀ 'ਚ ਜਾਣਾ ਹੈ, ਕਿਸੇ ਪ੍ਰੋਗਰਾਮ ਤੇ ਜਾਣਾ ਹੈ, ਪਹਿਲਾਂ ਬਲੇਜ਼ਰ ਦਾ ਕੱਪੜਾ ਲਾਉਂਗੇ, ਫਿਰ ਸਿਲਾਈ ਕਰਵਾਉਂਗੇ। ਇੱਥੇ ਤੁਹਾਨੂੰ ਬਣਿਆ ਬਣਾਇਆ ਬਲੇਜ਼ਰ ਦੋ ਹਜ਼ਾਰ ਰੁਪਏ ਦਾ ਮਿਲ ਜੂਗਾ। ਆ ਲਓ ਰੰਗ ਡਿਜ਼ਾਈਨ ਜਿੰਨੇ ਮਰਜ਼ੀ, ਆ ਲਓ ਸਾਈਜ਼ ਜਿਹੜਾ ਮਰਜ਼ੀ, ਆ ਲਓ ਦੋ ਹਜ਼ਾਰ ਰੁਪਏ ਦਾ ਬਲੇਜ਼ਰ ਬਾਈ ਜੀ, ਦੋ ਹਜ਼ਾਰ ਦਾ। ਆ ਲਓ, ਆ ਲਓ ਰੰਗ ਤੇ ਡਿਜ਼ਾਈਨ ਹੋਰ ਵਾਧੂ ਪਏ ਨੇ ਅੰਦਰ, ਦੇਖੀ ਚੱਲਿਓ। ਇਸੇ ਤਰ੍ਹਾਂ ਆ ਗਈਆਂ ਜੀ ਸਵੈਟ ਸ਼ਰਟਾਂ। ਦੇਖੋ ਕਿੰਨਾ ਪਿਆਰਾ ਕਲਰ ਹੈ, ਤੁਸੀਂ ਸਵੈਟ ਸ਼ਰਟ ਦੀ ਲੁੱਕ ਦੇਖੋ ਜੀ, ਤੇ ਜੇ ਪਾਈ ਹੋਵੇ ਤਾਂ ਕਿੰਨੀ ਸੋਹਣੀ ਲੱਗਦੀ ਹੈ। ਆ ਲਓ, ਆ ਲਓ ਦੇਖੀ ਚੱਲਿਓ। ਤੁਹਾਨੂੰ ਰੰਗ ਤੇ ਡਿਜ਼ਾਈਨ ਹਰ ਆਈਟਮ ਦੇ ਵਾਧੂ ਮਿਲਣਗੇ। ਸਟਾਕ ਹੈ ਜਿਹੜਾ ਲੇਟੈਸਟ ਮਿਲੂਗਾ, ਜਿਹੜੀ ਮੈਨੂਫੈਕਚਰਿੰਗ ਆ ਉਹ ਵੀ ਲੇਟੈਸਟ ਹੈ। ਆ ਲਓ ਬਾਜ਼ਾਰ ਦੇ ਵਿੱਚ ਜਿਹੜੀ ਜੀਨ ਦੀ ਪੈਂਟ ਦੋ ਹਜ਼ਾਰ ਦੀ ਹੈ, ਪੱਚੀ ਸੌ ਦੀ, ਇੱਥੇ ਸਿਰਫ ਅੱਠ ਸੌ ਰੁਪਏ ਦੀ। ਬੂਟ ਕੱਟ, ਸਟ੍ਰੇਟ ਫਿੱਟ, ਜਿਹੜੀ ਮਰਜ਼ੀ ਪੈਂਟ ਲੈ ਲਿਓ। ਆ ਲਓ ਅੱਠ ਅੱਠ ਸੌ ਰੁਪਏ ਦੀ ਬਾਈ ਜੀ, ਸਿਰਫ ਅੱਠ ਅੱਠ ਸੌ ਰੁਪਏ ਦੀ। ਆ ਲਓ ਇਸੇ ਤਰ੍ਹਾਂ ਤੁਹਾਨੂੰ ਕੋਟ ਪੈਂਟ, ਟੀ-ਸ਼ਰਟਾਂ, ਜੈਕਟਾਂ, ਹਰ ਆਈਟਮ ਮਿਲੂਗੀ ਰੈਡੀਮੇਡ ਕੱਪੜੇ ਦੇ ਵਿੱਚ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਦੇ ਉੱਤੇ ਜਣਕੇ ਦਾ ਨੰਬਰ ਦਿੱਤਾ ਹੋਇਆ। ਜਣਕੇ ਦੀ ਹੱਟੀ, ਨੇੜੇ ਪੀਰਖਾਨਾ, ਪੀਰਖਾਨੇ ਦੇ ਉਰਲੇ ਪਾਸੇ ਹੈ, ਹਨੂੰਮਾਨ ਮੰਦਿਰ ਦੇ ਸਾਹਮਣੇ ਸਿਨੇਮਾ ਰੋਡ ਤੇ। ਤੁਸੀਂ ਕੋਈ ਵੀ ਕੱਪੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ, ਆਲ ਇੰਡੀਆ ਦੇ ਵਿੱਚ ਬੈਠੇ ਕੋਰੀਅਰ ਕਰਵਾਉਣਾ ਹੋਵੇ, ਕੋਰੀਅਰ ਵੀ ਕਰਵਾ ਸਕਦੇ ਹੋ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਕਮੈਂਟ ਕਰਿਓ, ਸ਼ੇਅਰ ਕਰਿਓ। ਤਾਂ ਦੋਸਤੋ ਬਹੁਤ ਹੀ ਜਲਦ ਅਸੀਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।